ਇਹ ਗੱਡੀ ਚਲਾਉਂਦਾ ਸੀ, ਡਰਾਈਵਰ ਸੀ ਅ, ਜਾਂ ਜੁਗਨੂ ਦੇ ਨਾਲ ਕਿਸੇ ਹੋਰ ਤਰ੍ਹਾਂ ਦਾ ਸੰਬੰਧ ਸੀ ਉਹਦਾ?
ਗੱਡੀ ਚਲਾਉਂਦਾ ਤਾ ਜੀ ਇਹ। ਪਹਿਲਾਂ ਕਿਸੇ ਡਾ- ਡਾਕਟਰ ਕੋਲ ਤਾਂ ਇਹ ਇਹਨਾਂ ਕੋਲ ਗਏ ਨੂੰ ਹਲੇ ਵੀਹ ਬਾਈ ਦਿਨ ਹੋਏ ਤੇ ਜੀ। ਵੀ ਸਾਡਾ ਬੱਚਾ ਤਾਂ ਨਿਰਦੋਸ਼ਾ ਮਾਰਿਆ ਗਿਆ ਜੀ। ਉਹਦਾ ਕਿਸੇ ਪਾਰਟੀ ਨਾਲ ਕਿਸੇ ਨਾਲ ਸੰਬੰਧ ਨਹੀਂ। ਪਿੰਡ ਦੇ ਪੰਚਾਇਤ ਬੈਠੀ ਹੈ, ਸਾਰੇ ਬੈਠੇ, ਜਿਹਨੂੰ ਮਰਜ਼ੀ ਪੁੱਛ ਲਓ ਵੀ ਕਿਹੋ ਜਿਹਾ ਬੱਚਾ ਤਾ ਜੀ।
ਵੀ ਇੱਕ ਆਮ ਪਰਿਵਾਰ ਦਾ ਬੰਦਾ ਤਾਂ ਉਹ ਆਪਣਾ ਗੱਡੀ ਚਲਾ ਕੇ ਰੋਜੀ ਰੋਟੀ ਆਪਣਾ ਘਰ ਚਲਾਉਂਦਾ ਤਾ ਉਹ। ਜੇ ਉਹਨੂੰ ਪਹਿਲਾਂ ਪਤਾ ਹੁੰਦਾ ਵੀ ਇਹ ਬੰਦੇ ਇੱਦਾਂ ਦੇ ਆ ਤਾਂ ਉਹ ਨਾ ਲੱਗਦਾ। ਇਹਨਾਂ ਨੇ ਮਤਲਬ ਉਹਦੀ ਗੱਡੀ ਚਲਾਉਣ ਲੱਗਿਆ ਵੀਹ ਕੁ ਦਿਨ ਹੋਏ ਆ ਹਾਲੇ। ਜਿਵੇਂ ਸਰਕਾਰ ਨੇ, ਪੁਲਿਸ ਪ੍ਰਸ਼ਾਸਨ ਨੇ ਕਹਿ ਤਾ ਵੀ ਇਹ ਗੈਂਗਵਾਰ ਨਾਲ ਮਸਲਾ ਜੁੜਿਆ ਹੋਇਆ ਹੈ, ਕੋਈ ਗੈਂਗਵਾਰ ਨਹੀਂ ਹੈ, ਇਹ ਆਮ ਘਰ ਦਾ ਬੰਦਾ ਏ ਉਹ। ਜੇ ਇਸੇ ਜਗ੍ਹਾ ਕੋਈ ਬੰਦਾ ਹੋਰ ਮਰਿਆ ਹੁੰਦਾ ਤਾਂ ਪੋਜੀਸ਼ਨ ਹੋਰ ਹੋਣੀ ਸੀ। ਹੁਣ ਨਾ ਤਾਂ ਕੋਈ ਪੁਲਿਸ ਨੇ ਕੋਈ ਅੱਜ ਤੱਕ ਬੰਦੇ ਨਹੀਂ ਫੜੇ ਗਏ ਉਹਨਾਂ ਕੋਲ, ਚਾਰ ਦਿਨ ਹੋ ਗਏ। ਉਹ ਬੰਦੇ ਦੇਖ ਲਓ ਜਿਨ੍ਹਾਂ ਨੇ ਮਾਰਿਆ ਏ, ਨਾ ਕੋਈ ਉਹਨਾਂ ਨੇ ਮੂੰਹ ਢੱਕਿਆ ਏ, ਸ਼ਰੇਆਮ ਬੰਦੇ ਮਾਰ ਕੇ ਗਏ ਵੀ ਇੰਨਾ ਇੰਨੀ ਗੁੰਡਾਗਰਦੀ ਹੋ ਗਈ। ਪਰ ਪੁਲਿਸ ਫੜਦੀ ਨਹੀਂ ਹੈਗੀ ਬੰਦਿਆਂ ਨੂੰ। ਅੱਗੇ ਦੇ ਅੱਗੇ ਨਜਾਇਜ਼ ਪੁੱਤ ਮਰਵਾਈ ਜਾਂਦੇ ਲੋਕਾਂ ਦੇ। ਪਰਸੋਂ ਚੌਥੇ ਨੂੰ ਹੋਰ ਮਰ ਜੂਗਾ ਕੋਈ, ਇਹ ਪਿੱਛੇ ਚਲੇ ਜਾਂਦਾ ਕੇਸ।
ਉਹਦੀ ਤੁਸੀਂ ਆਪ ਦੇਖ ਲਓ, ਉਹਨਾਂ ਨਾਲ ਇੰਨੀ ਕੁ- ਜਿਹਦਾ ਬੰਦੇ ਦੀ ਪੁਰਾਣੀ ਸਾਂਝ ਹੋਵੇ ਫੇਰ ਤਾਂ ਮੰਨਿਆ ਵੀ ਆਪਾਂ ਵੀ ਬੰਦਾ ਦੇ ਉਹਨਾਂ ਨਾਲ ਅਟੈਚ ਸੀਗਾ। ਪਿਛਲੇ ਮਹੀਨੇ ਛੱਬੀ ਤਰੀਕ ਨੂੰ ਤਾਂ ਹਲੇ ਉਹ ਜਾ ਕੇ ਉੱਥੇ ਡਰਾਈਵਰੀ ਕਰਨੀ ਸ਼ੁਰੂ ਕਰਦਾ। ਉਹਦਾ ਭੋਗ ਤੋਂ ਆਉਂਦੇ ਹੋਏ ਕਹਿੰਦੇ ਉੱਥੇ ਉਹਨਾਂ ਨੇ ਗੋਲੀਆਂ ਚਲਾਤੀਆਂ ਜੇ ਜੁਗਨੂ ਦੇ ਭੁਲੇਖੇ ਉਹਨੂੰ ਮਾਰ ਗਏ ਜੀ। ਚਾਰ ਗੋਲੀਆਂ ਵੱਜੀਆਂ ਉਹਦੇ, ਜਿਹਦੇ ਦੋ ਸਿਰ 'ਚ ਲੱਗੀਆਂ। ਉਹਦਾ ਤਾਂ ਕੋਈ ਲੇਗਾ ਦੇਗਾ ਨਹੀਂ ਇਹੋ ਜਿਹੇ ਕੰਮਾਂ ਨਾਲ।
ਨਾ ਜੀ, ਉਹਦੇ ਕੋਲ ਕੋਈ ਹਥਿਆਰ ਨਹੀਂ, ਉਹਦਾ ਗਰੀਬ ਘਰ ਦਾ ਬੱਚਾ ਜੀ, ਮਕਾਨ।
ਜਾਂ ਉਹਨਾਂ ਨੇ ਸੇਫਟੀ ਲਈ ਕੋਈ ਦਿੱਤਾ ਹੋਵੇ ਹਥਿਆਰ, ਜਿਹੜੇ ਅ, ਜੁਗਨੂ ਹੋਣਾ ਦੇ ਨਾਲ ਉਹ ਕੰਮ ਕਰ ਰਿਹਾ ਸੀ, ਗੱਡੀ ਚਲਾਉਂਦਾ?
ਨਾ ਜੀ, ਕੋਈ ਹਥਿਆਰ ਨਹੀਂ ਤਾ।
ਇਹ ਜਿਹਾ ਕੋਈ ਜ਼ਿਕਰ ਹੋਇਆ ਨਹੀਂ ਕਦੇ?
ਹਾਂ, ਨਾ ਜੀ।
ਨਿੱਤ ਦਿਹਾੜੇ ਕਦੇ ਕਿਸੇ ਦਾ ਕਤਲ ਹੋ ਜਾਂਦਾ, ਤੁਹਾਡੇ ਸਾਹਮਣੇ ਹੁਣ ਅਬੋਹਰ ਕਤਲ ਹੋ ਕੇ ਹਟਿਆ, ਉਹ ਤੋਂ ਬਾਅਦ ਐਨਕਾਊਂਟਰ ਹੋ ਗਏ। ਇਹ ਤਾਂ ਕੋਈ ਹੱਲ ਹੀ ਨਹੀਂ ਹੈਗਾ, ਇਹਦਾ ਕਾਨੂੰਨ ਨਾਂ ਦੀ ਕੋਈ ਚੀਜ਼ ਹੀ ਨਹੀਂ ਰਹੀ ਵੀ ਪੰਜਾਬ ਦੇ ਵਿੱਚ। ਇਹ ਤਾਂ ਯੂਪੀ ਬਿਹਾਰ ਵਾਲਾ ਖੇਲ ਬਣਾ ਤਾ ਇੱਥੇ ਤਾਂ ਪੰਜਾਬ ਦਾ ਜੀ ਇਹਨਾਂ ਨੇ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਸ਼੍ਰੇੜੀ। ਫਰੀਦਕੋਟ ਦੇ ਪਿੰਡ ਬਾਹਮਣਵਾਲਾ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇੱਕ ਇੱਕ ਨੌਜਵਾਨ ਦੇ ਉੱਤੇ ਹਮਲਾ ਹੁੰਦਾ ਹੈ ਤੇ ਉਸ ਹਮਲੇ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਪਿੰਡ ਝਾਮਪੁਰ ਦਾ ਨੌਜਵਾਨ ਯਾਦਵਿੰਦਰ ਸਿੰਘ ਜਿਹੜਾ ਉਹ ਪੂਰਾ ਹੋ ਜਾਂਦਾ ਹੈ। ਤੇ ਉਹ ਮਸਲਾ ਜਿਹੜਾ ਹੈ ਉਹ ਮਸਲਾ Sidhu Moosewala ਕਤਲ ਮਾਮਲੇ ਦੇ ਨਾਲ ਜੁੜਿਆ ਹੋਇਆ ਹੈ। ਉਸ ਦੇ ਵਿੱਚ ਇੱਕ ਜੀਵਨਜੋਤ ਉਰਫ ਜੁਗਨੂ ਨਾਂ ਦਾ ਇੱਕ ਨੌਜਵਾਨ ਹੈ, ਜਿਸ ਦਾ ਨਾਮ ਜ- ਜਿਹੜਾ ਹੈ ਉਸ ਸਿੱਧੂ ਮੂਸੇਵਾਲੇ ਕਤਲ ਮਾਮਲੇ ਦੇ ਵਿੱਚ ਨਾਮਜ਼ਦ ਸੀ ਤੇ ਉਸ ਦੇ ਉੱਤੇ ਅ, ਜਿਹੜਾ ਇੱਕ ਕਥਿਤ ਪੋਸਟ ਜਿਹੜੀ ਆ ਪੈਂਦੀ ਆ ਲੱਕੀ ਪਟਿਆਲ ਹੋਣਾ ਦੀ, ਉਹਨਾਂ ਦੇ ਵੱਲੋਂ ਇਹ ਜ਼ਿੰਮੇਵਾਰੀ ਲਈ ਜਾਂਦੀ ਹੈ ਕਿ ਸਾਡੇ ਵੱਲੋਂ ਇਹ ਹਮਲਾ ਜਿਹੜਾ ਉਹ ਕੀਤਾ ਗਿਆ ਸੀ, ਅਸੀਂ ਜੁਗਨੂ ਦੇ ਉੱਤੇ ਜਿਹੜਾ ਹੈ ਉਹ ਬਦਲਾ ਲੈਣ ਦੇ ਲਈ ਹਮਲਾ ਕੀਤਾ, ਕਿਉਂਕਿ ਜੁਗਨੂ ਦਾ ਨਾਮ ਜੋ ਲੱਕੀ ਪਟਿਆਲ ਇੱਕ ਇੰਟਰਵਿਊ ਦੇ ਵਿੱਚ ਵੀ ਕਹਿੰਦਾ ਹੈ ਕਿ ਉਸ ਕ- ਕੇਸ ਦੇ ਵਿੱਚੋਂ ਉਸ ਦੇ ਵੱਲੋਂ ਕਢਵਾ ਲਿਆ ਗਿਆ। ਪਰ ਅਸੀਂ ਜੋ ਡਰਾਈਵਰ ਸੀ ਜੁਗਨੂ ਦਾ ਯਾਦਵਿੰਦਰ, ਜੋ ਜਿਸ ਦੀ ਮੌਤ ਹੋਈ ਇਸ ਦੇ ਵਿੱਚ, ਤੇ ਉਸ ਦਾ ਪਰਿਵਾਰ ਜੁਗਨੂ ਦਾ ਪੂਰਾ ਉਸ ਗੱਡੀ ਦੇ ਵਿੱਚ ਸਵਾਰ ਸੀ ਤੇ ਗੋਲੀਆਂ ਜਿਹੜੀਆਂ ਨੇ ਉਹ ਜੁਗਨੂ ਦੇ ਬਜਾਏ ਯਾਦਵਿੰਦਰ ਦੇ ਵੱਜਦੀਆਂ ਨੇ। ਤਾਂ ਅਸੀਂ ਯਾਦਵਿੰਦਰ ਦੇ ਘਰ ਬੈਠੇ ਹਾਂ।
ਉਸ ਦਾ ਪਰਿਵਾਰ ਜਿਹੜਾ ਉਹ ਇਸ ਸਮੇਂ ਫੁੱਲ ਪਾਉਣ ਗਿਆ ਹੋਇਆ। ਉਹਨਾਂ ਦੇ ਜਿਹੜੇ ਚਾਚਾ ਜੀ ਸਾਡੇ ਨਾਲ ਮੌਜੂਦ ਨੇ ਤੇ ਪਿੰਡ ਦੇ ਕੁਝ ਪਤਵੰਤੇ ਜਿਹੜੇ ਉਹਨਾਂ ਦੇ ਉਹ ਸਾਡੇ ਨਾਲ ਮੌਜੂਦ ਨੇ, ਤਾਂ ਉਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਯਾਦਵਿੰਦਰ ਦਾ ਜਿਹੜਾ ਉਹ ਲਿੰਕ ਜੁਗਨੂ ਦੇ ਨਾਲ ਕੀ ਸੀ, ਕਿਉਂਕਿ ਬਹੁਤ ਸਾਰੇ ਦਾਅਵੇ ਜਿਹੜੇ ਆ ਕਥਿਤ ਤੌਰ ਦੇ ਉੱਤੇ ਕੀਤੇ ਜਾ ਰਹੇ ਨੇ ਕਿ ਜੁਗਨੂ ਦੇ ਨਾਲ ਉਸ ਦਾ ਸਬੰਧ ਸੀ, ਤਿੰਨ ਚਾਰ ਮਹੀਨੇ ਤੋਂ ਇਕੱਠੇ ਰਹਿੰਦੇ ਸੀ, ਜਾਂ ਹੋਰ ਬਹੁਤ ਸਾਰੀਆਂ ਤਰ੍ਹਾਂ ਜਿਹੜੀਆਂ ਵੱਖ-ਵੱਖ ਗੱਲਾਂ ਚੱਲ ਰਹੀਆਂ ਨੇ। ਬਾਪੂ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ। ਚਰਨਜੀਤ ਹੈ ਜੀ।
ਤੇ ਜਿਹੜਾ ਯਾਦਵਿੰਦਰ ਸੀ ਤੁਹਾਡਾ ਕੀ ਲੱਗਦਾ ਸੀ ਰਿਸ਼ਤੇ ਦੇ ਵਿੱਚ?
ਭਤੀਜਾ ਜੀ ਮੇਰਾ।
ਤੁਹਾਡਾ ਭਤੀਜਾ।
ਹਾਂਜੀ।
ਤੇ ਇਹ ਗੱਡੀ ਚਲਾਉਂਦਾ ਸੀ, ਡਰਾਈਵਰ ਸੀ ਜਾਂ ਜੁਗਨੂ ਦੇ ਨਾਲ ਕਿਸੇ ਹੋਰ ਤਰ੍ਹਾਂ ਦਾ ਸੰਬੰਧ ਸੀ ਉਹਦੇ ਨਾਲ?
ਗੱਡੀ ਚਲਾਉਂਦਾ ਤਾ ਜੀ ਇਹ, ਪਹਿਲਾਂ ਕਿਸੇ ਡਾ- ਡਾਕਟਰ ਕੋਲ ਤਾਂ ਇਹ ਇਹਨਾਂ ਕੋਲ ਗਏ ਨੂੰ ਹਲੇ ਵੀਹ ਬਾਈ ਦਿਨ ਹੋਏ ਤੇ ਜੀ।
ਹਾਂ, ਅੱਛਾ ਜੀ।
ਗੱਡੀ ਚਲਾਉਂਦਾ, ਹਾਂ ਜੀ, ਗਰੀਬ ਘਰ ਦਾ ਬੱਚਾ ਇਹ।
ਕਿੰਨੀ ਉਮਰ ਸੀ ਯਾਦਵਿੰਦਰ ਦੀ ਤੇ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਪਰਿਵਾਰ 'ਚ ਦੋਹੇ ਭੈਣ ਭਰਾ ਹੈ, ਜਿਹੜੇ ਭੈਣ ਵੱਡੀ ਇਹਦੀ, ਉਹ ਬੱਚੇ ਇੱਥੇ ਹੀ ਰਹਿੰਦੇ, ਇੱਥੇ ਪੜ੍ਹਾ ਪੜ੍ਹਾਉਂਦਾ ਆਪਣੇ ਭਾਣਜੇ ਨੂੰ।
ਅੱਛਾ ਜੀ। ਅੱਛਾ ਜੀ।
ਹਾਂ ਜੀ, ਭਾਣਜਾ ਬਾਰ੍ਹਵੀਂ 'ਚ ਹੈ ਅਤੇ ਭਾਣਜੀ ਸੱਤਵੀਂ 'ਚ ਹੈ ਜੀ।
ਇਹ ਵਿਆਹਿਆ ਹੋਇਆ ਸੀ ਪਰਿਵਾਰ ਦੇ?
ਨਾ ਜੀ, ਹਾਂ, ਅਨਮੈਰਿਡ ਸੀ।
ਅਨਮੈਰਿਡ ਸੀ। ਕਿੰਨੀ ਉਮਰ ਸੀ ਯਾਦਵਿੰਦਰ ਦੀ?
ਉਮਰ ਹੋਣੀ ਤੇਤੀ ਸਾਲ ਦੀ ਉਮਰ ਹੈ ਤੀ ਜੀ।
ਹੂੰ।
ਹਾਂਜੀ।
ਤਾਂ ਇਹ ਗੱਡੀ ਚਲਾਉਣ ਨੂੰ ਕਿੰਨਾ ਸਮਾਂ ਹੋ ਗਿਆ ਸੀ ਵੀ ਗੱਡੀ ਚਲਾਉਂਦਾ ਸੀ ਜੁਗਨੂ ਦੀ?
ਇਹ ਤਾਂ ਇਸ ਤਰ੍ਹਾਂ ਵੀਹ ਬਾਈ ਦਿਨ ਹੋਏ ਤੇ ਜੀ ਹਲੇ।
ਹੂੰ।
ਹਾਂ, ਇਹਨੂੰ ਕੋਈ ਪਤਾ ਨਹੀਂ ਤਾਂ ਵੀ ਇਹ ਮਤਲਬ ਕਿਸ ਤਰ੍ਹਾਂ।
ਤੇ ਪਹਿਲਾਂ ਕਿਸੇ ਹੋਰ ਦੀ ਗੱਡੀ, ਡਾਕਟਰ ਦੀ ਤੁਸੀਂ ਦੱਸ ਰਹੇ ਹੋ ਗੱਡੀ ਚਲਾਉਂਦਾ।
ਹਾਂ ਜੀ, ਹਾਂ, ਪਹਿਲਾਂ ਡਾਕਟਰ ਦੀ ਗੱਡੀ ਚਲਾਉਂਦਾ ਤਾ ਜੀ।
ਹੂੰ।
ਹਾਂ ਜੀ।
ਤੇ ਇਹ ਜਿਹੜੀ ਘਟਨਾ ਵਾਪਰੀ ਹੈ, ਤੁਸੀਂ ਕੀ ਸਮਝਦੇ ਹੋ ਕਿ ਇਸ ਦੇ ਪਿਛਲਾ ਕਾਰਨ ਕੀ ਹੈ?
ਇਹ ਤਾਂ ਹੁਣ ਅਸੀਂ ਕੀ ਕਹਿ ਸਕਦੇ ਹਾਂ ਹੁਣ ਵੀ ਸਾਡਾ ਬੱਚਾ ਤਾਂ ਨਿਰਦੋਸ਼ਾ ਮਾਰਿਆ ਗਿਆ ਜੀ। ਉਹਦਾ ਕਿਸੇ ਪਾਰਟੀ ਨਾਲ ਕਿਸੇ ਨਾਲ ਸੰਬੰਧ ਨਹੀਂ, ਪਿੰਡ ਦੀ ਪੰਚਾਇਤ ਬੈਠੀ ਹੈ, ਸਾਰੇ ਬੈਠੇ, ਜਿਹਨੂੰ ਮਰਜ਼ੀ ਪੁੱਛ ਲਓ ਵੀ ਕਿਹੋ ਜਿਹਾ ਬੱਚਾ ਤਾਂ ਜੀ।
ਹੂੰ।
ਹਾਂਜੀ।
ਬਾਈ ਜੀ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਤੇ ਪਿੰਡ ਦੇ ਵਿੱਚ ਜਿਹੜਾ ਯਾਦਵਿੰਦਰ ਸੀ ਉਹ ਕਿਵੇਂ ਦਾ ਸੁਭਾਅ ਸੀ ਉਹਦਾ, ਕਿਵੇਂ ਦਾ ਕਿਵੇਂ ਵਿਚਰਦਾ ਸੀ ਲੋਕਾਂ ਦੇ ਵਿੱਚ? ਜਿਸ ਤਰ੍ਹਾਂ ਤਾਂ ਕਿਹਾ ਜਾ ਰਿਹਾ ਕਿ ਇੱਕ ਗੈਂਗਵਾਰ ਹੋਈ ਹੈ, ਗੈਂਗਵਾਰ ਦੇ ਵਿੱਚ ਇਹ ਜਿਹੜਾ ਮਰਡਰ ਹੋਇਆ, ਜਿਹੜਾ ਜੁਗਨੂ ਦੇ ਸੰਪਰਕ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਕੋਈ ਇਹੋ ਜਿਹਾ ਕੋਈ ਕਿਸੇ ਗੈਂਗ ਦੇ ਨਾਲ ਜਾਂ ਕਿਸੇ ਨੌਜਵਾਨ ਦੇ ਨਾਲ ਉਹਦਾ ਸੰਪਰਕ ਸੀਗਾ?
ਵੀਰੇ ਗੈਂਗ ਦੇ ਨਾਲ ਉਹਦਾ ਕੋਈ ਸੰਬੰਧ ਨਹੀਂ ਦਾ, ਅਸੀਂ ਸੌ ਪਰਸੈਂਟ ਕਹਿੰਦੇ ਹਾਂ ਆਪਣੇ ਕਹਿੰਦੇ। ਅਸੀਂ ਪਹਿਲਾਂ ਵੀ ਇੰਟਰਵਿਊ ਕਰੀ, ਉਹਦੇ 'ਚ ਵੀ ਦੱਸਿਆ ਇਹ ਵੀ ਇੱਕ ਆਮ ਪਰਿਵਾਰ ਦਾ ਬੰਦਾ ਤਾਂ ਉਹ ਆਪਣਾ ਗੱਡੀ ਚਲਾ ਕੇ ਰੋਜੀ ਰੋਟੀ ਆਪਣਾ ਘਰ ਚਲਾਉਂਦਾ ਤਾ ਉਹ।
ਹਾਂ। ਹੂੰ।
ਜੇ ਉਹਨੂੰ ਪਹਿਲਾਂ ਪਤਾ ਹੁੰਦਾ ਵੀ ਇਹ ਬੰਦੇ ਇੱਦਾਂ ਦੇ ਆ ਤਾਂ ਉਹ ਨਾ ਲੱਗਦਾ। ਇਹਨਾਂ ਨੇ ਮਤਲਬ ਉਹਦੀ ਗੱਡੀ ਚਲਾਉਣ ਲੱਗਿਆ ਵੀਹ ਕੁ ਦਿਨ ਹੋਏ ਆ ਹਲੇ।
ਹੂੰ।
ਜਿਵੇਂ ਸਰਕਾਰ ਨੇ, ਪੁਲਿਸ ਪ੍ਰਸ਼ਾਸਨ ਨੇ ਕਹਿ ਤਾ ਵੀ ਇਹ ਗੈਂਗਵਾਰ ਨਾਲ ਮਸਲਾ ਜੁੜਿਆ ਹੋਇਆ ਏ, ਕੋਈ ਗੈਂਗਵਾਰ ਨਹੀਂ ਹੈ ਇਹ, ਆਮ ਘਰ ਦਾ ਬੰਦਾ ਏ ਉਹ।
ਹੂੰ।
ਉਹਦਾ ਪਿੰਡ 'ਚ ਵੀ ਐਵੇਂ ਦਾ ਜਾਂ ਕੰਮ ਜਾਂ ਕੰਮ 'ਤੇ ਘਰੇ, ਕੋਈ ਇੱਥੇ ਪਿੰਡ 'ਚ ਕੋਈ ਅੱਜ ਤੱਕ ਉਹਦੇ ਕੋਈ ਐਫ ਆਈ ਆਰ ਨਹੀਂ ਹੈਗੀ।
ਹੂੰ।
ਜੇ ਕਹਿੰਦੇ ਗੈਂਗਵਾਰ ਨਾਲ ਜੁੜਿਆ ਹੋਇਆ ਕੋਈ, ਉਹਦੇ 'ਤੇ ਪਰਚਾ ਸ਼ੋਅ ਕਰ ਦਿਉ, ਕੋਈ ਉਹਦਾ ਮਾੜਾ ਕੰਮ ਸ਼ੋਅ ਕਰ ਦਿਉ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਹੂੰ।
ਇਹ ਨਜਾਇਜ਼ ਮਤਲਬ ਉਹਨਾਂ ਨੇ ਆਪਣਾ ਇਨਸਾਫ ਦੇਣ ਦੇ ਮਾਰੇ ਇੱਦਾਂ ਕਹਿ ਤਾ ਵੀ ਇਹ ਗੈਂਗਵਾਰ ਹੈ।
ਕੋਈ ਉਹਦਾ ਰੋਲ ਨਹੀਂ ਤਾਂ ਹੈਗਾ ਇਹਦੇ ਵਿੱਚ। ਉਹਨੂੰ ਨਾ ਪਤਾ ਤਾਂ ਵੀ ਇਹ ਬੰਦੇ ਕਿੱਦਾਂ ਦੇ, ਉਹ ਆਪਣਾ ਰੋਜੀ ਰੋਟੀ ਵਾਸਤੇ ਹਰੇਕ ਕੰਮ ਕਰਦੇ, ਅਸੀਂ ਵੀ ਕਰਦੇ ਹਾਂ। ਉਹ ਬੰਦਾ ਚਲੋ ਆਪਣਾ ਕੰਮ ਕਾਰ ਕਰਨ ਲੱਗ ਗਿਆ, ਪਰ ਅੱਗੇ ਉਹਨੂੰ ਪਤਾ ਨਹੀਂ ਸੀ ਵੀ ਮੇਰੇ ਨਾਲ ਇੱਦਾਂ ਹੋ ਜੂਗੀ। ਹੋਇਆ ਧੱਕਾ ਉਹਦੇ ਨਾਲ ਬਹੁਤ, ਪਰ ਹੁਣ ਵੀ ਉਹਦੀ ਬਾਅਦ 'ਚ ਵੀ ਕੋਈ ਇੱਥੇ ਕੋਈ ਮੀਡੀਆ ਨੇ ਇੰਨੀ ਮਤਲਬ ਗੱਲਬਾਤ ਚੱਕੀ ਨਹੀਂ ਹੈਗੀ, ਕਿਉਂਕਿ ਉਹ ਗਰੀਬ ਘਰ ਦਾ ਬੰਦਾ ਤਾ। ਜੇ ਇਸੇ ਜਗ੍ਹਾ ਕੋਈ ਬੰਦਾ ਹੋਰ ਮਰਿਆ ਹੁੰਦਾ ਤਾਂ ਪੋਜੀਸ਼ਨ ਹੋਰ ਹੋਣੀ ਸੀ। ਹੁਣ ਨਾ ਤਾਂ ਕੋਈ ਪੁਲਿਸ ਨੇ ਕੋਈ ਅੱਜ ਤੱਕ ਬੰਦੇ ਨਹੀਂ ਫੜੇ ਗਏ ਉਹਨਾਂ ਕੋਲ, ਚਾਰ ਦਿਨ ਹੋ ਗਏ। ਉਹ ਬੰਦੇ ਦੇਖ ਲਓ ਜਿਨ੍ਹਾਂ ਨੇ ਮਾਰਿਆ ਏ, ਨਾ ਕੋਈ ਉਹਨਾਂ ਨੇ ਮੂੰਹ ਢਕਿਆ ਏ, ਸ਼ਰੇਆਮ ਬੰਦੇ ਮਾਰ ਕੇ ਗਏ ਵੀ ਇੰਨਾ ਇੰਨੀ ਗੁੰਡਾਗਰਦੀ ਹੋ ਗਈ। ਨਹੀਂ ਪਹਿਲਾਂ ਬੰਦੇ ਵਾਰਦਾਤ ਕਰਦੇ, ਮੂੰਹ ਢੱਕਦੇ, ਪੁਲਿਸ ਕਹਿ ਦਿੰਦੀ ਪਛਾਣ 'ਚ ਨਹੀਂ ਹੈਗੇ। ਉਹ ਬੰਦਿਆਂ ਦਾ ਤਾਂ ਆਪਾਂ ਨੂੰ ਸਭ ਕੁਝ ਦਿਖ ਰਿਹਾ ਏ। ਇਹ ਬਾਰਾਂ ਹਜ਼ਾਰ ਪਿੰਡ ਆ ਆਪਣੇ ਪੰਜਾਬ 'ਚ, ਕਿਸੇ ਪਿੰਡ 'ਚ ਪਤਾ ਹੀ ਨਹੀਂ ਵੀ ਕਿੱਥੇ ਦੇ ਬੰਦੇ ਆ ਇਹ, ਜਾਂ ਕਿਸੇ ਦਾ ਕੋਈ ਮੈਸੇਜ ਹੀ ਨਹੀਂ ਆਇਆ ਵੀ ਇਹ ਸਾਡੇ ਪਿੰਡ ਦੇ ਬੰਦੇ ਆ। ਪਰ ਪੁਲਿਸ ਫੜਦੀ ਨਹੀਂ ਹੈਗੀ ਬੰਦਿਆਂ ਨੂੰ। ਅੱਗੇ ਦੇ ਅੱਗੇ ਨਜਾਇਜ਼ ਪੁੱਤ ਮਰਵਾਈ ਜਾਂਦੇ ਲੋਕਾਂ ਦੇ। ਪਰਸੋਂ ਚੌਥੇ ਨੂੰ ਹੋਰ ਮਰ ਜੂਗਾ ਕੋਈ, ਇਹ ਪਿੱਛੇ ਚਲੇ ਜਾਂਦਾ ਕੇਸ। ਇੱਦਾਂ ਦਾ ਸਿਸਟਮ ਚੱਲ ਰਿਹਾ ਅੱਜ ਕੱਲ੍ਹ ਤਾਂ ਜੋ ਹੋਇਆ ਵਾ ਇਹ।
ਬਾਈ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਬਾਈ ਜੀ, ਜਿਹੜਾ ਇਹ ਮਰਡਰ ਹੋਇਆ ਉਸ ਤੋਂ ਬਾਅਦ ਇੱਕ ਕਥਿਤ ਪੋਸਟ ਪੈਂਦੀ ਹੈ ਲੱਕੀ ਪਟਿਆਲ ਦੀ, ਉਹ ਜ਼ਿੰਮੇਵਾਰੀ ਲੈਂਦਾ ਤੇ ਉਸ ਦਾ ਇੱਕ ਇੰਟਰਵਿਊ ਵੀ ਆਉਂਦਾ, ਜੇ ਤੁਸੀਂ ਸੁਣਿਆ ਹੋਊਗਾ ਪਿੰਡ ਦੇ ਲੋਕਾਂ ਨੇ, ਤਾਂ ਉਸ ਦੇ ਵਿੱਚ ਸਾਫ਼ ਤੌਰ ਤੇ ਉਹ ਜਿਹੜਾ ਕਿਹਾ ਜਾ ਰਿਹਾ ਕਿ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਵੀ ਯਾਦਵਿੰਦਰ ਤਾਂ ਨਜਾਇਜ਼ ਮਾਰਿਆ ਗਿਆ, ਵੀ ਉਸ ਦਾ ਕੀ ਕਸੂਰ ਸੀ, ਤਾਂ ਉਹਦੇ ਵਿੱਚ ਲੱਕੀ ਪਟਿਆਲ ਕਹਿੰਦਾ ਕਿ ਵੀ ਉਸ ਨੇ ਪਿਸਟਲ ਕੱਢ ਕੇ ਉਹਨਾਂ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਕਰਕੇ ਫਿਰ ਅੱਗੇ ਬੰਦਿਆਂ ਨੇ ਅਟੈਕ ਕੀਤਾ।
ਨਹੀਂ ਬਾਈ ਜੀ, ਇੱਦਾਂ ਹੀ ਤਾਂ ਕੋਈ ਗੱਲ ਨਹੀਂ ਹੈਗੀ। ਉਹਦੀ ਤੁਸੀਂ ਆਪ ਦੇਖ ਲਓ, ਉਹਨਾਂ ਨਾਲ ਇੰਨੀ ਜਿਹਦਾ ਬੰਦੇ ਦੀ ਪੁਰਾਣੀ ਸਾਂਝ ਹੋਵੇ ਫੇਰ ਤਾਂ ਮੰਨਿਆ ਵੀ ਆਪਾਂ ਵੀ ਬੰਦਾ ਦੇ ਉਹਨਾਂ ਨਾਲ ਅਟੈਚ ਸੀਗਾ।
ਹੂੰ
ਪਿਛਲੇ ਮਹੀਨੇ ਛੱਬੀ ਤਰੀਕ ਨੂੰ ਤਾਂ ਹਲੇ ਉਹ ਜਾ ਕੇ ਉੱਥੇ ਡਰਾਈਵਰੀ ਕਰਨੀ ਸ਼ੁਰੂ ਕਰਦਾ।
ਹੂੰ
ਉਹ ਪਹਿਲਾਂ ਵੀ ਕਿਸੇ ਨਾ ਕਿਸੇ ਦੀ ਗੱਡੀ ਚਲਾਉਂਦਾ ਸੀਗਾ, ਉੱਥੋਂ ਵਿਹਲਾ ਸੀਗਾ, ਬੇਰੁਜ਼ਗਾਰ ਸੀਗਾ, ਚਲੋ ਉਹਨੂੰ ਉੱਥੇ ਕੰਮ ਮਿਲ ਗਿਆ। ਹਲੇ ਵੀਹ ਕੁ ਦਿਨ ਹੋਏ ਆ, ਪਿਛਲੀ ਛੱਬੀ ਨੂੰ ਲੱਗਿਆ ਅਤੇ ਉਹਦਾ ਭੋਗ ਤੋਂ ਆਉਂਦੇ ਹੋਏ ਕਹਿੰਦੇ ਉੱਥੇ ਉਹਨਾਂ ਨੇ ਗੋਲੀਆਂ ਚਲਾਤੀਆਂ ਤੇ ਜੁਗਨੂ ਦੇ ਭੁਲੇਖੇ ਉਹਨੂੰ ਮਾਰ ਗਏ ਜੀ। ਚਾਰ ਗੋਲੀਆਂ ਵੱਜੀਆਂ ਉਹਦੇ, ਜਿਹਦੇ ਦੋ ਸਿਰ 'ਚ ਲੱਗੀਆਂ ਜੀ।
ਹੂੰ
ਉਹਦਾ ਤਾਂ ਕੋਈ ਲੇਗਾ ਦੇਗਾ ਨਹੀਂ ਇਹੋ ਜਿਹੇ ਕੰਮਾਂ ਨਾਲ।
ਕੋਈ ਹਥਿਆਰ ਕਿਸੇ ਤਰ੍ਹਾਂ ਦਾ ਕੋਈ ਹੈ ਸੀ ਉਹਦੇ ਕੋਲੇ, ਜਾਂ ਪਰਿਵਾਰ ਨੂੰ ਕਿਸੇ ਤਰ੍ਹਾਂ ਦਾ ਪਤਾ ਜੀ ਕਿ ਉਹਨੂੰ ਕੋਈ ਹਥਿਆਰ ਕੋਈ ਸੇਫਟੀ ਲਈ ਦਿੱਤਾ ਗਿਆ ਸੀ ਇਹੋ ਜਿਹਾ?
ਨਾ ਜੀ, ਕਿਸੇ ਨੂੰ ਨਾ ਜੀ, ਨਾ ਜੀ, ਉਹਦੇ ਕੋਲ ਕੋਈ ਹਥਿਆਰ ਨਹੀਂ।
ਹੂੰ
ਉਹਦਾ ਗਰੀਬ ਘਰ ਦਾ ਬੱਚਾ ਜੀ, ਮਕਾਨ।
ਜਾਂ ਉਹਨਾਂ ਨੇ ਸੇਫਟੀ ਲਈ ਕੋਈ ਦਿੱਤਾ ਹੋਵੇ ਹਥਿਆਰ, ਜਿਹੜੇ ਜੁਗਨੂ ਹੋਣਾ ਦੇ ਨਾਲ ਉਹ ਕੰਮ ਕਰ ਰਿਹਾ ਸੀ, ਗੱਡੀ ਚਲਾਉਂਦਾ ਸੀ,
ਨਾ ਜੀ, ਕੋਈ ਹਥਿਆਰ ਨਹੀਂ ਤਾ।
ਇਹੋ ਜਿਹਾ ਕੋਈ ਜ਼ਿਕਰ ਹੋਇਆ ਨਹੀਂ ਕਦੇ?
ਹਾਂ, ਨਾ ਜੀ।
ਤੇ ਬਾਈ ਜੀ, ਹੁਣ ਕੀ ਤੁਸੀਂ ਚਾਹੁੰਦੇ ਹੋ ਕਿ ਇਸ ਮਸਲੇ ਦੇ ਵਿੱਚ ਹੋਣਾ ਕੀ ਚਾਹੀਦਾ ਹੈ, ਇਨਸਾਫ ਕਿਵੇਂ ਹੋਵੇ ਇਸ ਮਸਲੇ ਦੇ ਵਿੱਚ?
ਇਹ ਤਾਂ ਸਰਕਾਰ ਨੇ ਕਰਨਾ, ਪ੍ਰਸ਼ਾਸਨ ਨੇ ਇਨਸਾਫ ਕਰਨਾ ਜੀ। ਪਹਿਲਾਂ ਤਾਂ ਪ੍ਰਸ਼ਾਸਨ ਦਾ, ਸਰਕਾਰ ਦਾ ਹੀ ਫੇਲੀਅਰ ਹੈ, ਲਾਅ ਐਂਡ ਆਰਡਰ ਹੈ ਨਹੀਂ। ਨਿੱਤ ਦਿਹਾੜੇ ਕਦੇ ਕਿਸੇ ਦਾ ਕਤਲ ਹੋ ਜਾਂਦਾ ਤੁਹਾਡੇ ਸਾਹਮਣੇ, ਹੁਣ ਅਬੋਹਰ ਕਤਲ ਹੋ ਕੇ ਹਟਿਆ, ਉਹ ਤੋਂ ਬਾਅਦ ਐਨਕਾਊਂਟਰ ਹੋ ਗਏ। ਇਹ ਤਾਂ ਕੋਈ ਹੱਲ ਹੀ ਨਹੀਂ ਹੈਗਾ, ਇਹਦਾ ਕਾਨੂੰਨ ਨਾਂ ਦੀ ਕੋਈ ਚੀਜ਼ ਹੀ ਨਹੀਂ ਰਹੀ ਵੀ ਪੰਜਾਬ ਦੇ ਵਿੱਚ। ਇਹ ਤਾਂ ਯੂਪੀ ਬਿਹਾਰ ਵਾਲਾ ਖੇਲ ਬਣਾਤਾ ਇੱਥੇ ਦਾ ਪੰਜਾਬ ਦਾ ਜੀ ਇਹਨਾਂ ਨੇ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਅਤੇ ਇਹਨਾਂ ਦਾ ਵੀ ਕੋਈ ਨਾ ਕੋਈ ਸਰਕਾਰ ਨੂੰ ਹੀਲਾ ਕਰਨਾ ਚਾਹੀਦਾ, ਕਿਉਂਕਿ ਉਹ ਇਕੱਲਾ ਹੀ ਬੰਦਾ ਸੀਗਾ ਜਿਹੜਾ ਆਪਣਾ ਪਰਿਵਾਰ ਪਾਲਦਾ ਸੀਗਾ, ਮਾਂ ਬਾਪ ਦਾ ਇੱਕ ਇੱਕ ਸਹਾਰਾ ਸੀਗਾ ਜੀ। ਹਾਂਜੀ, ਸਰਕਾਰ ਨੂੰ ਵੀ ਸੋਚਣਾ ਚਾਹੀਦਾ ਅਤੇ ਇਹਨਾਂ ਦਾ ਵੀ ਕੋਈ ਰੋਜੀ ਰੋਟੀ ਦਾ ਹੀਲਾ ਕਰਨਾ ਚਾਹੀਦਾ।
ਪਰ ਇਸ ਇਸ ਮਸਲੇ ਦਾ ਜਿਹੜਾ ਉਹ ਲਿੰਕ ਕਿਤੇ ਨਾ ਕਿਤੇ ਜਾ ਕੇ Sidhu Moosewala ਕਤਲ ਮਾਮਲੇ ਦੇ ਨਾਲ ਜੁੜਦਾ ਹੈ ਤੇ ਪਰਿਵਾਰ ਉਹ ਇਨਸਾਫ ਦੀ ਹਜੇ ਮੰਗ ਕਰ ਰਿਹਾ, ਬਲਕੌਰ ਸਿੰਘ ਹੋਣੀ ਮੰਗ ਕਰ ਰਹੇ ਨੇ, ਤੇ ਇਹ ਮਾਮਲਾ ਲਗਭਗ ਉਸ ਤੋਂ ਦੋ ਤਿੰਨ ਤਿੰਨ ਸਾਲ ਬਾਅਦ ਅੱਜ ਇਹ ਜੋ ਘਟਨਾ ਵਾਪਰੀ ਆ ਉਸੇ ਮਾਮਲੇ ਦੇ ਤਹਿਤ ਵਾਪਰੀ ਹੈ। ਤੁਹਾਨੂੰ ਲੱਗਦਾ ਕਿ ਵੀ ਇਨਸਾਫ ਕੋਈ ਕਿਸੇ ਤਰ੍ਹਾਂ ਦਾ ਮਿਲੂਗਾ? ਕਿਉਂਕਿ ਉਸ ਤੋਂ ਬਾਅਦ ਪਰਿਵਾਰ ਤਾਂ ਹਜੇ ਉਸ ਮਸਲੇ 'ਚ ਹੀ ਇਨਸਾਫ ਮੰਗ ਰਿਹਾ।
ਜਦੋਂ ਹਾਲੇ ਤੱਕ ਤੁਸੀਂ ਆਪ ਹੀ ਦੇਖ ਲਓ, ਹੋਰਾਂ ਨੂੰ ਇਨਸਾਫ ਨਹੀਂ ਮਿਲਿਆ, ਪੰਜਾਬ 'ਚ ਕਿੰਨੇ ਕਤਲ ਹੋ ਲਏ। ਉਹ ਤੋਂ ਬਾਅਦ ਸਿੱਧੂ ਮੂਸੇਵਾਲੇ ਤੋਂ ਬਾਅਦ ਤਾਂ ਗੁਰਪ੍ਰੀਤ ਹਰੀਨੌ ਅਤੇ ਹੋਰਾਂ ਦੇ ਕਿੰਨਿਆਂ ਦੇ ਕਤਲ ਹੋਏ ਆ, ਕਿਸੇ ਦਾ ਹਾਲੇ ਤੱਕ ਕੋਈ ਇਨਸਾਫ ਹੀ ਨਹੀਂ ਪਾ ਹੋ ਪਾਇਆ। ਤਾਂ ਇਹ ਵਿਚਾਰੇ ਗਰੀਬ ਦਾ ਇਨਸਾਫ ਕਿਹਨੂੰ ਦੇਣਾ, ਕਿੱਥੇ ਦੇ ਦੂਗੀ ਸਰਕਾਰ? ਉਰੇ ਤਾਂ ਹਾਲੇ ਪ੍ਰਸ਼ਾਸਨ ਦਾ ਕੋਈ ਬੰਦਾ ਤੱਕ ਨਹੀਂ ਆ ਕੇ ਖੜਿਆ ਹੈਗਾ ਸਾਡੇ ਉਰੇ, ਕੋਈ ਇੱਥੇ ਦੀ ਸਰਕਾਰ ਦਾ ਕੋਈ ਨੁਮਾਇੰਦਾ, ਕੋਈ ਸਾਡੇ ਜ਼ਿਲ੍ਹੇ ਦਾ, ਕੋਈ ਹਲਕੇ ਦਾ ਕੋਈ ਬੰਦਾ ਤੱਕ ਨਹੀਂ ਉਰੇ ਪਹੁੰਚਿਆ ਹਾਲੇ ਤੱਕ ਤਾਂ।
ਹੂੰ ਹੂੰ
ਇਨਸਾਫ ਤਾਂ ਦੂਰ ਦੀ ਗੱਲ ਹੈ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਭਾਈ ਸਰਕਾਰ ਮਾਵਾਂ ਦੇ ਪੁੱਤਾਂ ਨੂੰ ਨਾ ਮਰਵਾਵੇ ਅਤੇ ਜਿਹੜੇ ਵਿਚਾਰੇ ਪਰਿਵਾਰ ਦਾ ਇਹ ਨੌਜਵਾਨ ਪੁੱਤ ਮਰਿਆ, ਜਿਹੜਾ ਬਜ਼ੁਰਗ ਮਾਂ ਬਾਪਾਂ ਦਾ ਸਹਾਰਾ ਸੀਗਾ ਇੱਕ, ਵੀ ਇਹਨਾਂ ਦੀ ਕੋਈ ਆਰਥਿਕ ਤੌਰ 'ਤੇ ਮਦਦ ਕੀਤੀ ਜਾਵੇ।
ਹੂੰ ਬਾਈ ਜੀ, ਮਦਦ ਕਿਤੋਂ ਹੋਵੇ? ਤੁਸੀਂ ਕੀ ਚਾਹੁੰਦੇ ਹੋ ਕਿ ਮਦਦ ਕਿਤੋਂ ਹੋਵੇ? ਕਿ ਜੁਗਨੂ ਦਾ ਪਰਿਵਾਰ ਹੈ ਜਿਹੜਾ ਜੁਗਨੂ ਦੇ ਲਈ ਕੰਮ ਕਰ ਰਿਹਾ ਸੀ, ਇਹ ਜੁਗਨੂ ਦੀ ਮੌਤ ਆਈ ਜਿਹੜੀ ਆ ਉਹ ਇਹਨਾਂ ਦੇ ਸਿਰ ਆਪਣੇ ਸਿਰ ਲੈ ਲਈ ਜੇ ਕਹਿ ਲਿਆ ਜਾਵੇ ਤਾਂ, ਜੁਗਨੂ ਦੇ ਭੁਲੇਖੇ ਜਿਹੜਾ ਗੋਲੀਆਂ ਯਾਦਵਿੰਦਰ ਦੇ ਵੱਜਦੀਆਂ ਨੇ ਜਾਂ ਜਿਸ ਤਰ੍ਹਾਂ ਦੀ ਚਰਚਾ ਜਿਹੜੀ ਚੱਲ ਰਹੀ ਹੈ।
ਅਸੀਂ ਤਾਂ ਵੀਰੇ ਤੁਹਾਡੇ ਚੈਨਲ ਰਾਹੀਂ ਬੇਨਤੀ ਕਰ ਸਕਦੇ ਹਾਂ ਉਹਨਾਂ ਦੇ ਪਰਿਵਾਰ ਨੂੰ ਵੀ ਵੀ ਜ਼ਰੂਰ ਇਹਨਾਂ ਦੀ ਕੋਈ ਨਾ ਕੋਈ ਮਦਦ ਕਰੋ। ਭਰੋਸਾ ਤਾਂ ਉਹਨਾਂ ਨੇ ਪੂਰਾ ਦਿਆ ਏ ਵੀ ਅਸੀਂ ਮਦਦ ਕਰੂੰਗੇ, ਕੋਈ ਉਹ ਆਪਣਾ ਮੁੱਕਰ ਨਹੀਂ ਰਹੇ ਹੈਗੇ ਵੀ ਅਸੀਂ ਨਾਲ ਨਹੀਂ ਖੜ੍ਹੇ ਪਰਿਵਾਰ ਦੇ।
ਕੋਈ ਕੋਈ ਗੱਲਬਾਤ ਹੋਈ ਉਵੇਂ ਦੀ ਉਹਨਾਂ ਦੇ ਨਾਲ, ਜੁਗਨੂ ਦੇ ਪਰਿਵਾਰ ਨਾਲ?
ਜੁਗਨੂ ਦੇ ਪਰਿਵਾਰ ਤੋਂ ਅੱਗੇ ਰਿਲੇਟਿਵ ਬੰਦੇ ਆਏ ਸੀ, ਉਹ ਭਰੋਸਾ ਦਵਾ ਕੇ ਗਏ ਆ, ਕਹਿੰਦੇ ਅਸੀਂ ਜਿੰਨੇ ਜੋਗੇ ਹੋਏ ਵੀ ਜ਼ਰੂਰ ਮਦਦ ਕਰੂੰਗੇ। ਜਿਵੇਂ ਦੇਖੋ ਹੁਣ ਇਹਦਾ ਮੁੱਲ ਤਾਂ ਕਰੋੜਾਂ 'ਚ ਵੀ ਨਹੀਂ ਤਾਰ ਸਕਦੇ ਉਹ ਬੰਦੇ ਦੀ ਮੌਤ ਦਾ। ਜੇ ਬੰਦਾ ਮਰ ਜਾਂਦਾ ਤਾਂ ਆਪਾਂ ਕਰੋੜ ਰੁਪ ਕਿੰਨਾ ਕਰੋੜਾਂ ਰੁਪਇਆ ਵੀ ਦੇ ਦਿਓ ਤਾਂ ਵੀ ਨਹੀਂ ਬੰਦਾ ਵਾਪਸ ਆਉਂਦਾ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਉਹਦਾ ਹੁਣ ਚਲੋ ਬਜ਼ੁਰਗ ਬਾਪ ਹੈ, ਅੱਗੇ ਉਹਨਾਂ ਆਪਣਾ ਪਰਿਵਾਰ ਵੀ ਚਲਾਉਣਾ, ਅੱਗੇ ਤਾਂ ਉਹਦੇ ਸਿਰ 'ਤੇ ਚੱਲ ਰਿਹਾ ਤਾਂ ਉਹ, ਹੁਣ ਸਾਰਾ ਘਰ ਉਹਨਾਂ ਦਾ ਠੱਪ ਹੋ ਗਿਆ। ਅਸੀਂ ਤਾਂ ਪਰਿਵਾਰ ਨੂੰ ਬੇਨਤੀ ਕਰੂੰਗੇ ਵੀ ਵੱਧ ਤੋਂ ਵੱਧ ਇਹਨਾਂ ਦਾ ਸਾਥ ਦਿਓ। ਇਨਸਾਫ ਤਾਂ ਦੇਖੋ ਤੁਹਾਨੂੰ ਪਤਾ ਹੀ ਮਿਲਣਾ ਨਹੀਂ, ਕਿਹਨੇ ਵਕੀਲ ਕਰਨੇ ਆ ਇੱਥੇ, ਕੁਛ ਨਹੀਂ ਹੋਣਾ ਗਰੀਬ ਬੰਦੇ ਤੋਂ ਤਾਂ। ਪ੍ਰਸ਼ਾਸਨ ਨੂੰ ਇਹ ਬੇਨਤੀ ਮਾੜਾ ਮੋਟਾ ਤੁਸੀਂ ਵੀ ਸਮਝੋ ਕੋਈ ਵੀ ਇਹਨਾਂ ਨੂੰ ਠੱਲ ਪਾਓ ਮਾੜੀ ਮੋਟੀ। ਜਣਾ ਖਣਾ ਦੇਖਦਾ ਬੰਦਾ, ਮਿੰਟ 'ਚ ਬੰਦਾ ਮਾਰ ਜਾਂਦੇ ਆ ਕੇ।
ਤੇ ਕੋਈ ਜਿਹੜੀ ਜਿਹੜਾ ਉਧਰੋਂ ਪਰਿਵਾਰ ਆਇਆ ਜੀ, ਪਰਿਵਾਰ ਦੀ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ ਕੋਈ ਕਿਸੇ ਤਰ੍ਹਾਂ ਦੀ?
ਹਾਂ ਜੀ, ਉਹ ਕਹਿੰਦੇ ਭਰੋਸਾ ਦਵਾਇਆ ਵੀ ਅਸੀਂ ਤੁਹਾਡੇ ਗ- ਪਰਿਵਾਰ ਦੀ ਮਦਦ ਕਰੂੰਗੇ ਜਿੰਨੀ ਵੀ ਸਾਤੇ ਹੋ ਸਕੇ ਵੱਧ ਤੋਂ ਵੱਧ, ਇਸ ਤਰ੍ਹਾਂ ਕਹਿ ਗਏ ਜੀ। ਅੱਗੇ ਦੇਖਦੇ।
ਉਹਨਾਂ ਦੇ ਪਿਤਾ ਜੀ ਨਾਲ ਤੁਹਾਡਾ ਤਾਂ ਭਰਾਵਾਂ ਵਾਲਾ ਰਿਸ਼ਤਾ ਹੈ ਤੇ ਤੁਹਾਡੇ ਨਾਲ ਗੱਲਬਾਤ ਹੋਈ ਹੋਊਗੀ, ਤੇ ਉਹ ਕੀ ਚਾਹੁੰਦੇ ਨੇ ਕਿ ਹੁਣ ਕੀ ਅੱਗੇ ਹੋਣਾ ਚਾਹੀਦਾ ਇਸ ਮਸਲੇ 'ਚ?
ਬਸ ਉਹ ਤਾਂ ਇਹੀ ਕਹਿੰਦੇ ਵੀ ਸਾਨੂੰ ਇਨਸਾਫ ਚਾਹੀਦਾ, ਸਾਡਾ ਮਤਲਬ ਕੋਈ ਨਾ ਕੋਈ ਰੋਟੀ ਦਾ ਸਾਧਨ ਹੋਣਾ ਚਾਹੀਦਾ।
ਹੂੰ
ਹਾਂ ਜੀ, ਵੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ। ਹੁਣ ਸਾਡਾ ਤਾਂ ਘਰ ਉਜੜੇ ਗਿਆ, ਵੀ ਕੱਲ੍ਹ ਨੂੰ ਕਿਸੇ ਹੋਰ ਦਾ ਘਰ ਨਾ ਉਜੜੇ।
ਹੂੰ ਤਾਂ ਇਹ ਉਹ ਮਾਮਲਾ ਸੀ, ਅਸੀਂ ਯਾਦਵਿੰਦਰ ਦੇ ਘਰ ਬੈਠੇ ਹਾਂ, ਉਹਨਾਂ ਦੇ ਚਾਚਾ ਜੀ ਸੀ ਤੇ ਹੋਰ ਪਿੰਡ ਦੇ ਜਿਹੜੇ ਨੌਜਵਾਨ ਆਗੂ ਨੇ ਉਹਨਾਂ ਉਹ ਇੱਥੇ ਮੌਜੂਦ ਨੇ, ਜਾਂ ਪਿੰਡ ਦੇ ਹੋਰ ਜਿਹੜੇ ਪਤਵੰਤੇ ਸੱਜਣ ਨੇ ਉਹ ਬੈਠੇ ਨੇ। ਤਾਂ ਉਹ ਦੱਸ ਰਹੇ ਨੇ ਕਿ ਯਾਦਵਿੰਦਰ ਦਾ ਜਿਹੜਾ ਅਜਿਹਾ ਕੋਈ ਵੀ ਕਿਸੇ ਦੇ ਨਾਲ ਕੋਈ ਲਿੰਕ ਨਹੀਂ ਸੀ, ਜਾਂ ਜੁਗਨੂ ਦੇ ਜੇ ਸੰਪਰਕ ਦੇ ਵਿੱਚ ਸੀ ਤਾਂ ਉਹ ਐਜ਼ ਏ ਡਰਾਈਵਰ ਜਿਹੜਾ ਉਸਦੇ ਸੰਪਰਕ ਦੇ ਵਿੱਚ ਆਉਂਦਾ। ਪਿਛਲੇ ਛੱਬੀ ਤਰੀਕ ਨੂੰ ਜੋ ਕਿ ਦੱਸਣ ਦੇ ਮੁਤਾਬਕ ਇਹਨਾਂ ਦੇ ਦੇ ਜੁਗਨੂ ਦੇ ਨਾਲ ਉਹ ਡਰਾਈਵਰੀ ਕਰਦਾ ਹੈ ਤੇ ਉਸ ਤੋਂ ਬਾਅਦ ਹੁਣ ਇਹ ਘਟਨਾ ਵਾਪਰਦੀ ਹੈ ਤੇ ਸਾਫ਼ ਤੌਰ ਦੇ ਉੱਤੇ ਜੋ ਕੁਝ ਦਾਅਵੇ ਕੀਤੇ ਜਾ ਰਹੇ ਨੇ ਉਹਨਾਂ ਤੋਂ ਵੀ ਸਾਫ਼ ਤੌਰ ਦੇ ਉੱਤੇ ਇਹਨਾਂ ਨੇ ਮਨਾ ਕੀਤਾ ਕਿ ਅਜਿਹਾ ਉਸਦੇ ਕੋਲੇ ਨਾ ਤਾਂ ਕੋਈ ਹਥਿਆਰ ਸੀ ਤੇ ਨਾ ਹੀ ਉਸਦਾ ਕੋਈ ਕਿਸੇ ਦੇ ਨਾਲ ਸੰਪਰਕ ਸੀ। ਜਿਸ ਤਰ੍ਹਾਂ ਕਿ ਇਸ ਨੂੰ ਗੈਂਗ ਵਾਰ ਦਾ ਇੱਕ ਹਿੱਸਾ ਦੱਸਿਆ ਜਾ ਰਿਹਾ ਸੀ, ਅਜਿਹਾ ਨਾ ਹੋਣ ਤੋਂ ਵੀ ਸਾਫ਼ ਤੌਰ ਦੇ ਉੱਤੇ ਪਿੰਡ ਦੇ ਲੋਕਾਂ ਦੇ ਵੱਲੋਂ ਜਾਂ ਪਰਿਵਾਰ ਵੱਲੋਂ ਅ, ਜਿਹੜਾ ਉਹ ਦਾਅਵਾ ਕੀਤਾ ਜਾ ਰਿਹਾ ਕਿ ਅਜਿਹਾ ਕੁਝ ਵੀ ਨਹੀਂ ਹੈ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਝਾਂਪਰ, ਫਤਿਹਗੜ੍ਹ ਸਾਹਿਬ।